ਤੁਸੀਂ ਬਹੁਤ ਵਧੀਆ ਮੈਡਮ ਜੀ ਕੀਤਾ ਪ੍ਰੋਗਰਾਮ, ਵਧੀਆ ਲੱਗਾ।
ਤੁਸੀਂ ਬਹੁਤ ਸੋਹਣਾ ਪ੍ਰੋਗਰਾਮ ਕੀਤਾ, ਇਹ ਸਾਨੂੰ ਬਹੁਤ ਵਧੀਆ ਲੱਗਿਆ ਜੀ। ਹਰ ਸਾਲ ਆਪਾਂ ਨੂੰ ਪੰਜ ਸਾਲ ਹੋ ਗਏ ਸਾਨੂੰ ਵੇਖਦਿਆਂ ਨੂੰ। ਤੁਸੀਂ ਬਹੁਤ ਸੋਹਣਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਸਾਨੂੰ ਬੱਚਿਆਂ ਨੂੰ, ਆਪਾਂ ਬੱਚਿਆਂ ਨੂੰ ਆਹਰ ਲਾਉਂਦੇ ਆ, ਵਹੁਟੀਆਂ ਆਉਂਦੀਆਂ, ਕੁੜੀਆਂ ਆਉਂਦੀਆਂ, ਸਾਨੂੰ ਬਹੁਤ ਸੋਹਣਾ ਲੱਗਿਆ। ਤੁਹਾਨੂੰ ਕਿਵੇਂ ਲੱਗਿਆ ਸਾਡਾ?
ਬਹੁਤ thank you madam, thank you ਜੀ ਤੁਹਾਡਾ ਸਾਰਿਆਂ ਜਾਣਿਆਂ ਦਾ, ਸਾਰਿਆਂ ਜਾਣਿਆਂ ਦੇ ਸਹਿਯੋਗ ਦੇ ਨਾਲ ਹੀ ਹੈ ਜੀ ਜੋ ਵੀ ਪ੍ਰੋਗਰਾਮ ਆਪਾਂ ਕਰਦੇ ਹਾਂ।
ਸਾਰੇ।
ਪੰਜਾਬੀ ਕਲਚਰ ਆ ਆਪਣੇ ਕੋਲੇ, ਹਰ ਚੀਜ਼ ਆ, ਮਤਲਬ ਜਿਵੇਂ ਚਰਖੇ ਹੋਏ, ਮਧਾਣੀਆਂ ਹੋਈਆਂ ਤੇ ਮਤਲਬ ਕਿ ਚਾਦਰਾਂ ਪੁਰਾਣੇ ਵਿਰਸੇ ਦੀਆਂ, ਬਾਗ ਆ, ਫੁਲਕਾਰੀਆਂ ਤੇ ਲਹਿੰਗੇ ਆ, ਘੱਗਰੇ ਤੇ ਜੋ ਵੀ ਆ ਲਾਂਟਨ ਵਗੈਰਾ, ਕਿਉਂਕਿ ਅੱਜ ਕੱਲ ਦੇ ਜਿਹੜਾ ਮਾਹੌਲ ਆ, ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਤਾਂ ਬੱਚਿਆਂ ਨੂੰ, ਧੀਆਂ ਭੈਣਾਂ ਨੂੰ, ਮਤਲਬ ਕਿ ਧੀਆਂ ਨੂੰ ਅੱਜ ਦੀਆਂ ਨੂੰ ਤਾਂ ਇਹ ਚੀਜ਼ਾਂ ਬਾਰੇ ਨੌਲੇਜ ਨਹੀਂ।
ਹਾਂਜੀ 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 ਹਾਂਜੀ। ਨਹੀਂ ਪਤਾ ਜੀ।
ਤੇ ਅਸੀਂ ਇਸ ਕਰਕੇ ਇਹ ਪ੍ਰੋਗਰਾਮ ਰੱਖਦੇ ਆ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨੂੰ ਵੀ, ਉਹ ਬੱਚੀਆਂ ਨੂੰ ਵੀ ਸਾਡੀਆਂ ਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਹੋਵੇ ਤੇ ਉਹਨਾਂ ਨੂੰ ਮਤਲਬ ਕਿ ਪਤਾ ਹੋਵੇ ਵੀ ਜਿਹੜਾ ਸਾਡਾ ਵਿਰਸਾ ਸੀਗਾ, ਪੰਜਾਬੀ ਵਿਰਸਾ ਸਾਡਾ, ਵੀ ਉਹਨਾਂ ਨੂੰ ਸਾਡੀਆਂ ਜਿਹੜੀਆਂ ਮਾਵਾਂ ਵਾਂ, ਭੈਣਾਂ ਵਾਂ, ਵੀ ਉਹ ਜਿਹੜਾ ਮਤਲਬ ਕਿ ਉਹਨੂੰ ਸੰਭਾਲ ਕੇ ਰੱਖੀ ਬੈਠੇ ਆ।
ਹਾਂਜੀ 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 ਹਾਂਜੀ।
ਤੇ ਚਲੋ thank you, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਯਾਦ ਕਰਾਉਂਦੇ ਆ ਬੱਚਿਆਂ ਨੂੰ। ਆਪਣੇ ਬੱਚੇ ਵੀ ਆਪਾਂ ਨੂੰ ਵਹੁਟੀਆਂ ਕੁੜੀਆਂ ਜੋ ਵੀ ਆਉਂਦੀਆਂ ਮਨ ਖੁਸ਼ ਕਰਕੇ ਜਾਂਦੇ ਆ, ਨੱਚ ਟੱਪ ਕੇ ਜਾਂਦੀਆਂ। ਬਹੁਤ ਸਾਨੂੰ ਵਧੀਆ ਲੱਗਿਆ। ਸਾਨੂੰ ਪੰਜ ਸਾਲ ਤੋਂ ਅੱਗੇ ਸਾਨੂੰ ਤੁਸੀਂ ਦਿਖਾਈ ਜਾਂਦੇ ਬੱਚਿਆਂ ਦੇ ਨਾਲ, ਕੁੜੀਆਂ ਵਹੁਟੀਆਂ ਆਉਂਦੀਆਂ, ਬਹੁਤ ਵਧੀਆ ਲੱਗਿਆ ਜੀ। ਤੁਸੀਂ ਫਿਰ ਸਮਾਨ ਸਾਂਭ ਕੇ ਰੱਖ ਲੈਂਦੇ ਜੀ?
ਹਾਂਜੀ ਹਾਂਜੀ, ਸਾਰਾ ਸਮਾਨ ਸਾਡਾ ਸਾਂਭ ਕੇ ਮਤਲਬ ਕਿ ਰੱਖਿਆ ਹੁੰਦਾ।
ਠੀਕ ਆ ਜੀ। ਹਾਂਜੀ, ਬਹੁਤ
ਹਰ ਸਾਲ ਦੀ ਹਰ ਸਾਲ ਅਸੀਂ ਮਤਲਬ ਕਿ ਵੱਧ ਤੋਂ ਵੱਧ ਜੋ ਸਾਤੋਂ ਹੁੰਦਾ ਵਾ ਆਪਣਾ ਸਮਾਨ ਅਸੀਂ ਇਕੱਠਾ ਕਰਕੇ ਤੇ ਮਤਲਬ ਕਿ ਵਿੱਚ ਵੀ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ।
ਹਾਂਜੀ, ਤੁਸੀਂ ਪ੍ਰੋਗਰਾਮ, ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਤੁਹਾਡੀ ਸੋਚ ਹੀ ਵਾਲੀ ਵਧੀਆ ਜੀ ਤੁਹਾਡੀ।
ਹਾਂਜੀ ਹਾਂਜੀ।
ਹਾਂ, ਬਹੁਤ ਸੋਚ ਵਧੀਆ ਤੁਹਾਡੀ, ਬਹੁਤ ਵਧੀਆ ਸੋਚ ਆ। ਹਾਂ ਮੈਡਮ ਜੀ।
ਇਹ ਮਤਲਬ ਕਿ ਇਹ ਜਿਹੜੀ ਕਾੜਨੀ ਹੁੰਦੀ ਆ, ਮਤਲਬ ਕਿ ਦੁੱਧ ਕਾੜਨ ਵਾਲੀ, ਉਹ ਕਾੜਨੀ ਆ।
ਹਾਂਜੀ।
ਆ ਇਹਦੇ ਥੱਲੇ ਸਰਾਹੀ ਆ, ਮਤਲਬ ਕਿ ਇਹਦੇ ਉੱਪਰ ਇਹ ਚੀਜ਼ਾਂ ਪਹਿਲਾਂ ਆਪਣੀਆਂ ਜਿਹੜੀਆਂ ਬਜ਼ੁਰਗ ਮਾਤਾ ਸੀਗੀਆਂ, ਉਹ ਇਹਨਾਂ ਦੇ ਉੱਪਰ ਇਹ ਚੀਜ਼ਾਂ ਨੂੰ ਮਤਲਬ ਕਿ ਰੱਖਦੇ ਸੀ, ਕਿਉਂਕਿ ਕੱਚੇ ਥਾਂ ਹੁੰਦੇ ਸੀ, ਕੱਚੀਆਂ ਕੰਧੋਲੀਆਂ ਹੁੰਦੀਆਂ ਸੀਗੀਆਂ, ਉਹ ਇਸ ਕਰਕੇ ਇਹ ਚੀਜ਼ ਇਦਾਂ ਬਣਾਈ ਗਈ ਆ।
ਅੱਛਾ ਜੀ। ਅੱਛਾ ਜੀ। ਹਾਂਜੀ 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 ਹਾਂਜੀ
ਹਾਂਜੀ, ਆ ਜਿਹੜੀ ਆ ਇਹ ਮਤਲਬ ਕਿ ਚਟੂਰਾ ਛੋਟਾ, ਮ- ਛੋਟੀ ਮਧਾਣੀ ਆ, ਥੋੜਾ ਦੁੱਧ ਰਿੜਕਣ ਵਾਸਤੇ।
ਹਾਂਜੀ। ਹਾਂ, ਇਹ ਕਰਨ ਵਾਲਾ ਜੀ।
ਹਾਂਜੀ, ਤੇ ਆਹ ਮਤਲਬ ਕਿ ਚਟੂਰਾ ਛੋਟਾ ਆਪਣਾ ਰੱਖਿਆ ਹੋਇਆ ਵਾ।
ਹਾਂਜੀ ਹਾਂਜੀ
ਤੇ ਆਹ ਮਤਲਬ ਕਿ ਦਾਲ ਵਾਸਤੇ, ਜੋ ਆਪਣੇ ਪਹਿਲੇ ਪੁਰਾਣੇ ਬਜ਼ੁਰਗ ਸੀਗੇ ਇਹਦੇ ਵਿੱਚ ਦਾਲ ਵਗੈਰਾ ਬਣਾਉਂਦੇ ਸੀਗੇ, ਤੇ ਕਿਉਂਕਿ ਉਦੋਂ ਕੋਈ ਬਿਮਾਰੀਆਂ ਵੀ ਨਹੀਂ ਲੱਗ ਰਹੀਆਂ ਸੀ, ਕਿਉਂਕਿ ਦਾਲਾਂ ਵਗੈਰਾ ਇਹਨਾਂ ਦੇ ਵਿੱਚ ਬਣਦੀਆਂ ਸੀਗੀਆਂ।
ਹਾਂਜੀ
ਹਾਂਜੀ, ਆ ਜੋ ਘੜੇ ਆ, ਘੜਿਆਂ ਦੇ ਵਿੱਚ ਪਾਣੀ ਭਰ ਕੇ ਵੀ ਅੱਜ ਕੱਲ ਤਾਂ ਹੁਣ ਚਲੋ ਫਰਿੱਜਾਂ ਚੱਲ ਪਈਆਂ, ਰਿਵਾਜ ਚੇਂਜ ਹੋ ਗਿਆ, ਤੇ ਉਦੋਂ ਇਹਨਾਂ ਦੇ ਘੜਿਆਂ ਦੇ ਵਿੱਚ ਪਾਣੀ ਭਰ ਕੇ ਤੇ ਘੜਿਆਂ ਦੇ ਵਿੱਚ ਹੀ ਮਤਲਬ ਪਾਣੀ ਰੱਖਿਆ ਜਾਂਦਾ ਸੀਗਾ ਤੇ ਆਪਾਂ ਪੀਂਦੇ ਸੀ।
ਹਾਂਜੀ ਹਾਂਜੀ। ਹੁਣ ਤਾਂ ਫਰਿੱਜਾਂ ਚੱਲ ਪਈਆਂ ਜੀ, ਇਨਵਰਟਰ ਕੂਲਰ ਚੱਲ ਪਏ। ਹਾਂਜੀ
ਹਰ ਘਰਾਂ ਤੋਂ ਲਿਆ, ਦੂਰੋਂ ਲਿਆ ਕੇ ਵੀ ਮਤਲਬ ਕਿ ਘੜਿਆਂ ਦੇ ਵਿੱਚ ਪਾਣੀ ਭਰ ਕੇ ਰੱਖਦੇ ਹੁੰਦੇ ਸੀਗੇ।
ਹਾਂਜੀ। ਕੋਈ ਰੋਗ ਵੀ ਨਹੀਂ ਲੱਗਦਾ ਸੀਗਾ ਜੀ। ਹਾਂਜੀ ਹਾਂਜੀ
ਹਾਂਜੀ ਹਾਂਜੀ। ਤੇ ਆ ਜੋ ਇਹਨੂੰ ਜੀ ਸਰਾਹੀ ਬੋਲਦੇ ਆ, ਤੇ ਇਹ ਵੀ ਆਪਣੇ ਪਾਣੀ ਦੇ ਬਰਤਨ ਦੇ ਵਿੱਚ ਹੀ ਕੰਮ ਆਉਂਦੀ ਸੀਗੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ। ਤੇ ਆ ਤਾਂ ਤੁਹਾਨੂੰ ਪਤਾ ਹੀ ਆ ਵੀ ਤੰਦੂਰ, ਕਿਉਂਕਿ ਅੱਜ ਕੱਲ ਤਾਂ ਤੰਦੂਰ।
ਤੰਦੂਰਾ ਜੀ।
ਚੱਕੀ ਗਏ ਆ ਹੁਣ ਤਾਂ ਬੀਬੀਆਂ।